ਹਲੋ ਭੈਣ ਜੀ, ਤੁਸੀਂ ਨਾਲ ਆਏ, ਤੁਹਾਡਾ ਵੀ ਅਸੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਤਜਰਬਾ। ਦੋਸਤੋ, ਅੱਜ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ ਹੋਰਾਂ ਨੇ, ਜਿੱਥੇ ਅਕਸਰ ਕੋਈ ਨਾ ਕੋਈ ਕਾਰਜਕ੍ਰਮ ਇਹਨਾਂ ਵੱਲੋਂ ਆਯੋਜਿਤ ਕੀਤਾ ਜਾਂਦਾ ਰਹਿੰਦਾ, ਜਨਹਿਤ ਦਾ ਹੋਵੇ, ਲੋਕਾਂ ਦੀ ਗੱਲ ਹੋਵੇ ਜਾਂ ਕਿਸੇ ਨੂੰ ਐਪਰੀਸ਼ੀਏਟ ਕਰਨਾ ਹੋਵੇ, ਉਹਦੇ ਸੰਬੰਧ 'ਚ ਕੋਈ ਨਾ ਕੋਈ ਇਹਨਾਂ ਦਾ ਜਿਹੜੀ ਪਲੈਨਿੰਗ ਰਹਿੰਦੀ ਆ ਔਰ ਉਹਦੇ ਤਹਿਤ ਕਿਤੇ ਨਾ ਕਿਤੇ ਥਰੂਆਊਟ ਪੰਜਾਬ 'ਚ ਵੀ ਇਹਨਾਂ ਵੱਲੋਂ ਆਯੋਜਿਤ ਕੀਤੇ ਜਾਂਦੇ ਆ ਤਾਂ ਕਿ ਜਿਹੜਾ ਸਮਾਜ ਦੇ ਵਿੱਚ ਇੱਕ ਵਧੀਆ ਮੈਸੇਜ ਜਾਵੇ। ਸੋ ਇਸੇ ਲੜੀ ਦੇ ਤਹਿਤ ਅੱਜ ਇਹਨਾਂ ਨੇ ਆਪਣੇ ਆਫਿਸ ਹੁਸ਼ਿਆਰਪੁਰ ਵਿਖੇ ਇੱਕ ਪ੍ਰੈਸ ਆਯੋਜਨ ਕੀਤਾ ਗਿਆ, ਪ੍ਰੈਸ ਵਾਰਤਾ ਕੀਤੀ ਗਈ। ਅਸੀਂ ਗੱਲ ਕਰਾਂਗੇ ਵੀ ਪ੍ਰੈਸ ਵਾਰਤਾ ਕੀ ਸੀ, ਇਹਦੇ ਵਿੱਚ ਕਿਉਂ ਕੀਤੀ ਗਈ, ਇਹਦੇ ਸੰਬੰਧ ਅਹ, ਕਿਸ ਸੰਬੰਧ 'ਚ ਕੀਤੀ ਗਈ। ਸੋ ਖੰਨਾ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਵਾਰਤਾ। ਖੰਨਾ ਸਾਹਿਬ, ਤੁਸੀਂ ਅੱਜ ਆਪਣੇ ਇਸ ਆਫਿਸ ਦੇ ਵਿੱਚ ਇੱਕ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਗਿਆ, ਕਿਆ ਮੋਟਿਵ ਸੀ, ਕੀ ਉਹ ਪ੍ਰੈਸ ਵਾਰਤਾ?
ਅ, ਸਭ ਤੋਂ ਪਹਿਲਾਂ ਤਾਂ ਮੈਂ ਮੋਰਾਵਾਲੀ ਦੀ ਰਹਿਣ ਵਾਲੀ ਪ੍ਰਿਯੰਕਾ ਦਾਸ, ਇੱਕ ਮਜ਼ਦੂਰ ਦੀ ਬੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਸ ਨੇ ਉੱਨੀ ਹਜ਼ਾਰ ਤਿੰਨ ਸੌ ਫਿਟ ਸਾਊਥ ਅਫਰੀਕਾ ਦੀ ਇੱਕ ਪਹਾੜੀ ਚੜ੍ਹ ਕੇ ਇੱਕ ਅ, ਆਪਣੇ ਹੌਸਲੇ ਦੀ ਦਾ ਪ੍ਰਦਰਸ਼ਨ ਕੀਤਾ ਔਰ ਜਦੋਂ ਸਾਊਥ ਅਫਰੀਕਾ ਦੇ ਵਿੱਚ ਭਾਰਤ ਦਾ ਝੰਡਾ ਫਹਿਰਾ ਕੇ ਜਿੰਨੇ ਵੀ ਸਾਊਥ ਅਫਰੀਕਾ ਦੇ ਲੋਕ ਦੇ ਨਾਲ ਟੀਮ ਦੇ ਨਾਲ ਚੱਲੇ ਹੋਏ ਸੀ, ਉਹਨਾਂ ਨੂੰ ਵੀ ਬੰਦੇ ਭਾਰਤ ਅ, ਭਾਰਤ ਅ, ਬੰਦੇ ਮਾਤਰਮ ਜੈ, ਬੰਦੇ ਮਾਤਰਮ ਜਿੰਦਾ- ਜੈ, ਭਾਰਤ ਮਾਤਾ ਕੀ ਜੈ, ਇਹ ਨਾਅਰੇ ਲਵਾਏ ਔਰ ਉਹਨਾਂ ਨੇ ਇਹਦਾ ਰਿਸਪੌਂਸ ਵੀ ਦਿੱਤਾ। ਮੈਂ ਸਮਝਦਾ ਕਿ ਸਾਰੇ ਦੇਸ਼ ਵਾਸੀਆਂ ਦਾ ਸਿਰ ਉਸ ਵੇਲੇ ਗਰਵ ਨਾਲ ਉੱਚਾ ਹੋ ਗਿਆ ਹੋਵੇਗਾ ਜਦੋਂ ਸਾਊਥ ਅਫਰੀਕਾ ਦੀ ਇੱਕ ਚੋਟੀ ਤੇ ਬੱਚੀ ਜਿਹੜੀ ਹੈ, ਇੱਕ ਮਜ਼ਦੂਰ ਦੀ ਬੱਚੀ, ਉਹਨੇ ਜਾ ਕੇ ਭਾਰਤ ਦਾ ਝੰਡਾ ਫਹਿਰਾਇਆ। ਬਾਕੀ ਇਸ ਸਾਰੇ ਕੰਮ ਦੇ ਵਿੱਚ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਨੇ ਬਹੁਤ ਸਾਥ ਦਿੱਤਾ। ਉਹ ਜਿਹੜੀ ਖਰਚਾ ਆਉਣਾ ਸੀਗਾ, ਉਹਦੀ ਬੜੀ ਅ, ਬੜੀ ਲੋੜ ਸੀ। ਉਹਨਾਂ ਨੇ ਡੋਨਰਸ ਇਕੱਠੇ ਕਰਕੇ ਉਸ ਬੱਚੀ ਨੂੰ ਇਸ ਮੁਕਾਮ ਤੇ ਭੇਜਿਆ। ਜਦੋਂ ਉਹਨੇ ਵਾਪਸ ਆਉਣਾ ਸੀ, ਵਾਪਸ ਸਿਰਫ ਉਹਦੀ ਮਾਂ ਉਸ ਨੂੰ ਲੈਣ ਗਈ ਸੀ। ਇਹਨਾਂ ਦੀ ਪਲਾਨ ਸੀ ਅਸੀਂ ਬੱਸ 'ਚ ਆਵਾਂਗੇ। ਇਹ ਵੀ ਇੱਕ ਛੋਟੀ ਜਿਹੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਜਦੋਂ ਇਸ ਗੱਲ ਦਾ ਮੈਨੂੰ ਪਤਾ ਲੱਗਾ ਤਾਂ ਮੈਂ ਸਪੋਰਟਸ ਕਲੱਬ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਨਾਲ ਗੱਲ ਕੀਤੀ। ਉਹ ਕਹਿੰਦੇ, ਹਾਂ, ਉਹ ਬੱਸ ਵਿੱਚ ਆ ਰਹੇ ਨੇ। ਮੈਂ ਇਮੀਡੀਏਟਲੀ ਆਪਣੇ ਵਰਕਰਾਂ ਨਾਲ ਉੱਥੇ ਗੱਲ ਕਰਕੇ ਉਸ ਦਾ ਬਹੁਤ ਭਵਯ ਸਵਾਗਤ ਏਅਰਪੋਰਟ ਤੇ ਕਰਵਾਇਆ ਔਰ ਬਾਈ ਕਾਰ ਉਹਨਾਂ ਨੂੰ ਜਿਹੜਾ ਹੈ ਉਹ ਗੜ੍ਹਸ਼ੰਕਰ ਪਹੁੰਚਾਇਆ। ਹੁਣ ਇਸ ਬੱਚੀ ਦਾ ਮਨ ਹੈ ਕਿ ਮੈਂ ਐਵਰੈਸਟ ਦੀ ਚੋਟੀ ਇੱਕ ਵਾਰ ਜ਼ਰੂਰ ਪਾਰ ਕਰਨੀ ਹੈ। ਉਹਦੇ ਲਈ ਇਹਨੇ ਤਿਆਰੀ ਸ਼ੁਰੂ ਕੀਤੀ ਹੈ। ਮੈਂ ਸਾਰੇ ਡੋਨਰਸ ਨੂੰ ਵੀ, ਦੇਸ਼ ਵਾਸੀਆਂ ਨੂੰ ਵੀ, ਦਾਨੀ ਸੱਜਣਾਂ ਨੂੰ ਬੇਨਤੀ ਕਰਾਂਗਾ, ਜਦੋਂ ਵੀ ਇਹਦਾ ਇਹ ਪ੍ਰੋਜੈਕਟ ਆਏਗਾ ਤਾਂ ਉਸ ਵੇਲੇ ਜ਼ਰੂਰ ਇਹਦਾ ਸਾਥ ਦੇਣ।
ਹਾਂ, ਬਹੁਤ ਬਹੁਤ ਧੰਨਵਾਦ ਖੰਨਾ ਸਾਹਿਬ। ਸੋ ਦੋਸਤੋ, ਇਹ ਸਨ ਅਵਿਨਾਸ਼ ਰਾਏ ਖੰਨਾ, ਜਿਨ੍ਹਾਂ ਨੇ ਇਸ ਇੱਕ ਹੋਰ ਕਦਮ ਆਪਣੇ ਵਿੱਚ ਲੜੀ ਇੱਕ ਜੋੜੀ ਹੈ, ਇਸ ਬੇਟੀ ਨੂੰ, ਇਸ ਅਹ, ਗੁੜੀਆ ਨੂੰ ਸਨਮਾਨਿਤ ਕਰਕੇ ਤੇ ਨਾਲ ਦੀ ਨਾਲ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਦੀ ਹੈਲਪ ਕੀਤੀ, ਤਾਂ ਕਿ ਉਹ ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹਨਾਂ ਦੀ ਹੈਲਪ ਨਹੀਂ ਕਰ ਪਾਏ, ਪਰ ਇਹਨਾਂ ਨੇ ਬਹੁਤ ਅੱਗੇ ਜਿਹੜਾ ਲੜਕੀ ਦਾ ਭਵਿੱਖ ਹੈ, ਲੜਕੀ ਦਾ ਸੁਪਨਾ ਹੈ, ਉਹਨੂੰ ਪੂਰਾ ਕਰਨ ਲਈ ਵੀ ਇਹ ਤਨਦੇਹੀ ਨਾਲ, ਇਮਾਨਦਾਰੀ ਨਾਲ ਜਿੱਥੇ ਆਪ ਉਹਨਾਂ ਦੇ ਨਾਲ ਖੜੇ ਆ, ਉੱਥੇ ਲੋਕਾਂ ਨੂੰ ਵੀ, ਆਪਣੇ ਜਿਹੜੇ ਵਰਕਰ ਆ, ਉਹਨਾਂ ਨੂੰ ਵੀ ਪ੍ਰੇਰਿਤ ਕਰਨਗੇ ਕਿ ਇਸ ਬੱਚੀ ਦਾ ਜਿਹੜਾ ਸਹਿਯੋਗ ਕਰਨ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ। ਬਹੁਤ ਬਹੁਤ ਧੰਨਵਾਦ ਖੰਨਾ ਸਾਹਿਬ, thank you. ਠੀਕ ਹੈ ਸਰ।